ਮੈਂ ਕੈਨੇਡਾ ਵਿੱਚ ਸੀ ਜਦੋਂ ਮੁੰਡੇ ਦੀ ਖਬਰ ਸਾਨੂੰ ਮਿਲੀ, ਪਰ ਸਾਡੀ ਧਰਤੀ ਹਿੱਲ ਗਈ ਕਿ ਕਿਸੇ ਦਾ ਜਵਾਨ ਪੁੱਤ ਜਦੋਂ ਚਲਾ ਗਿਆ ਨਾ, ਮਾਂ ਪਿਓ ਨੂੰ ਲੋਕੀ ਕਹਿੰਦੇ ਆ ਜਿੰਦਾ, ਪਰ ਉਹ ਜਿੰਦਾ ਕੋਈ ਨਹੀਂ ਹੈਗੇ। ਉਹਨਾਂ ਦਾ ਜਿਵੇਂ ਅਸਮਾਨ ਉੱਡ ਗਿਆ, ਧਰਤੀ ਉੱਡ ਗਈ, ਉਹਨਾਂ ਦੇ ਕੋਲ ਕੱਖ ਨਹੀਂ ਰਿਹਾ। ਬੰਦੇ ਨੂੰ ਮਾਰ ਕੇ ਆਖਰ ਬੰਦਾ ਇੱਕ ਦਿਨ ਜ਼ਰੂਰ ਤੜਫਦਾ, ਆਤਮਾ ਜ਼ਰੂਰ ਆਵਾਜ਼ ਦਿੰਦੀ ਆ ਕਿ ਤੂੰ ਇਹ ਮਾੜਾ ਕੀਤਾ। ਉਸ ਲਈ ਮਾਫੀਆਂ ਨਹੀਂ ਰੱਬ ਦਿੰਦਾ। ਸਾਨੂੰ ਕੀ ਹੱਕ ਆ ਕਿਸੇ ਦੀ ਬੇਇੱਜ਼ਤੀ ਕਰ ਜੋ ਇਹਨੇ ਕੱਪੜੇ ਕਿੱਦਾਂ ਦੇ ਪਾਏ, ਇਹਨੇ ਬੱਚਾ ਕਿਹੜੀ ਉਮਰ 'ਚ ਜੰਮਿਆ, ਇਹ ਸ਼ਕਲ ਦਾ ਸੋਹਣਾ ਨਹੀਂ, ਇਹ ਫਲਾਨਾ, ਕਿਸੇ ਦਾ ਕੋਈ ਕਮੈਂਟ ਨਾ ਕਰੋ।
ਅੱਜ ਬੜੇ ਕਮਾਲ ਦੀ ਗੱਲ ਹੋਈ, ਜਿਵੇਂ ਅਸੀਂ ਇੱਕ ਮੋਹਾਲੀ ਦੇ ਵਿੱਚ ਆਏ ਸੀ ਇੱਕ ਖਬਰ ਕਰਨ ਵਾਸਤੇ। ਮੋਹਾਲੀ ਦੇ ਵਿੱਚ ਸਾਨੂੰ ਕੁਝ ਬਜ਼ੁਰਗ ਮਿਲੇ ਤੇ ਉਹਨਾਂ ਨੇ ਕਿਹਾ, ਕਹਿੰਦੇ ਬੇਟਾ ਇੱਕ ਲੋਕੇਸ਼ਨ ਪਾਣਾ ਕਿ ਅਸੀਂ ਇਹ ਲੋਕੇਸ਼ਨ ਪਾ ਕੇ ਉੱਥੇ ਜਾਣਾ। ਔਰ ਮੈਂ ਜਿਸ ਟਾਈਮ ਪੁੱਛਿਆ ਕਿ ਲੋਕੇਸ਼ਨ ਕਿੱਥੇ ਦੀ ਹੈ, ਤਾਂ ਪਤਾ ਲੱਗਿਆ ਕਿ ਉਹਨਾਂ ਨੇ ਸਿੱਧੂ ਮੂਸੇਵਾਲੇ ਦੀ ਬਰਸੀ ਤੇ ਜਾਣਾ। ਸੋ ਸੋਚਿਆ ਕਿ ਕਿਉਂ ਨਾ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰੀਏ, ਕਿਉਂਕਿ ਜਿਸ ਟਾਈਮ ਆਫ ਰਿਕਾਰਡ ਗੱਲ ਹੋਈ ਉਹਨਾਂ ਦੇ ਨਾਲ, ਬੜਾ ਵਧੀਆ ਗੱਲਬਾਤ ਕੀਤੀ। ਕਹਿੰਦੇ ਕਿ ਜਿਸ ਤਰੀਕੇ ਦੇ ਨਾਲ ਇੱਕ ਜਵਾਨ ਪੁੱਤ ਦਾ ਜਾਣਾ ਬੜੇ ਅਫਸੋਸ ਦੀ ਗੱਲ ਹੈ। ਅਸੀਂ ਫੈਨ ਤਾਂ ਹੈ ਨਹੀਂ, ਪਰ ਫਿਰ ਵੀ ਅਸੀਂ ਉੱਥੇ ਅਫਸੋਸ ਤੇ ਜਾ ਰਹੇ ਹਾਂ, ਬਰਸੀ ਤੇ ਜਾ ਰਹੇ ਹਾਂ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਬਜ਼ੁਰਗ ਖੜੇ ਨੇ, ਸੋ ਆਂਟੀ ਹੋਰੇ ਖੜੇ ਨੇ, ਸੋ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਤੁਸੀਂ ਮੈਨੂੰ ਲੋਕੇਸ਼ਨ ਨੂੰ ਕਿਹਾ ਕਿ ਲੋਕੇਸ਼ਨ ਪਾ ਦਿਓ, ਕੀ ਕਹਿਣਾ ਚਾਹੋਗੇ? ਸਿੱਧੂ ਮੂਸੇਵਾਲੇ ਦੀ ਬਰਸੀ ਆ ਗਈ ਹੈ ਤੀਸਰੀ, ਕੀ ਕਹਿਣਾ ਚਾਹੋਗੇ? ਕਿਉਂਕਿ ਉੱਥੇ ਤੁਸੀਂ ਹੁਣ ਜਾ ਰਹੇ ਹੋ, ਲੋਕੇਸ਼ਨ ਮੰਗੀ ਹੈ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿਣਾ ਚਾਹੁੰਦੀ, ਅਸੀਂ ਤਾਂ ਨਾ ਕਦੀ ਉਹਦੇ ਗਾਣੇ ਇੰਨੇ ਸੁਣੇ ਤੇ ਨਾ ਕੋਈ ਪ੍ਰੋਪਰ ਅਸੀਂ ਕੋਈ ਉਹਨੂੰ ਦੇਖਿਆ ਵੀ ਨਹੀਂ ਸੀ। ਸਾਨੂੰ ਤਾਂ ਇਸ ਚੀਜ਼ ਦਾ ਦੁੱਖ ਆ, ਮੈਂ ਕੈਨੇਡਾ ਵਿੱਚ ਸੀ ਜਦੋਂ ਮੁੰਡੇ ਦੀ ਖਬਰ ਸਾਨੂੰ ਮਿਲੀ, ਪਰ ਸਾਡੀ ਧਰਤੀ ਹਿੱਲ ਗਈ ਕਿ ਕਿਸੇ ਦਾ ਜਵਾਨ ਪੁੱਤ ਜਦੋਂ ਚਲਾ ਗਿਆ ਨਾ, ਮਾਂ ਪਿਓ ਨੂੰ ਲੋਕੀ ਕਹਿੰਦੇ ਆ ਜਿੰਦਾ, ਪਰ ਉਹ ਜਿੰਦਾ ਕੋਈ ਨਹੀਂ ਹੈਗੇ। ਉਹਨਾਂ ਦਾ ਜਿਵੇਂ ਅਸਮਾਨ ਉੱਡ ਗਿਆ, ਧਰਤੀ ਉੱਡ ਗਈ, ਉਹਨਾਂ ਦੇ ਕੋਲ ਕੱਖ ਨਹੀਂ ਰਿਹਾ। ਜਿਨ੍ਹਾਂ ਦਾ ਜਵਾਨ ਪੁੱਤ ਚਲਾ ਗਿਆ ਜੀ, ਹੁਣ ਦੁਨੀਆ ਤੜਫੀ ਤਾਂ ਬਹੁਤ, ਸਾਰੀਆਂ ਮਾਵਾਂ ਤੜਫੀਆਂ, ਪਰ ਅਸੀਂ ਕੁਛ ਕਰ ਨਹੀਂ ਸਕੇ। ਜਾਇਦਾਦਾਂ, ਮਕਾਨ, ਹਰ ਚੀਜ਼ ਜਿਹੜੀ ਨਾ ਇਹ ਪੁੱਤਾਂ ਵਾਸਤੇ ਹੀ ਹੁੰਦੀ ਆ, ਬੱਚਿਆਂ ਵਾਸਤੇ। ਜਦੋਂ ਬੱਚੇ ਹੀ ਨਹੀਂ ਰਹੇ ਤਾਂ ਫਿਰ ਬੰਦਾ ਕੀ ਕਰੂਗਾ? ਰੱਬ ਦੇ ਮੂਹਰੇ ਅਸੀਂ ਮੰਦਰ ਗੁਰਦੁਆਰੇ ਜਾਂਦੇ, ਉੱਥੇ ਵੀ ਸੁੱਖਾਂ ਅਸੀਂ ਬੱਚਿਆਂ ਵਾਸਤੇ ਸੁੱਖਦੇ ਹਾਂ, ਦਾਨ ਪੁੰਨ ਵੀ ਅਸੀਂ ਉਹਨਾਂ ਵਾਸਤੇ ਕਰਦੇ ਹਾਂ, ਪਰ ਜਦ ਬੱਚੇ ਹੀ ਨਾ ਰਹੇ ਤਾਂ ਉਹ ਬੰਦਾ ਫਿਰ ਕੀ ਕਰੂਗਾ? ਹਾਂ, ਤੇ ਇਸ ਕਰਕੇ ਹੁਣ ਅਸੀਂ ਤਾਂ ਇਸ ਕਰਕੇ ਚੱਲੇ ਹਾਂ, ਅਸੀਂ ਤਾਂ ਅਫਸੋਸ ਲਈ ਚੱਲੇ ਹਾਂ ਕਿ ਕਿਸੇ ਦਾ ਜਵਾਨ ਪੁੱਤ ਨਾ ਦੁਨੀਆ ਤੋਂ ਜਾਵੇ। ਮੈਂ ਤਾਂ ਇਹੀ ਅਰਜ਼ ਕਰਦੀ ਹਾਂ ਦੁਨੀਆ ਮੂਹਰੇ ਵੀ ਲੋਕੋ, ਜੇ ਕਿਸੇ ਦਾ, ਸਾਰੇ ਸੰਤ ਨਹੀਂ ਹੈਗੇ, ਸਾਰੇ ਧਰਮੀ ਨਹੀਂ ਹੈਗੇ, ਮੈਂ ਵੀ ਬਹੁਤ ਪਾਪੀ ਹਾਂ ਭਈ ਜੇ ਕਿਸੇ ਦੀ ਲੜਾਈ ਆ ਤੁਸੀਂ ਬੈਠ ਕੇ ਗਿਲਾ ਸ਼ਿਕਵਾ ਦੂਰ ਕਰ ਲਓ। ਜੇ ਤੁਸੀਂ ਕੁਛ ਚਾਹੁੰਦੇ ਆ, ਕੋਈ ਵੀ ਉਹਦੇ ਕੋਲ ਚਾਹੁੰਦੇ ਆ ਗੱਲਬਾਤ, ਕੋਈ ਭਲਾ ਕਰਨਾ ਚਾਹੁੰਦੇ, ਉਹ ਗੱਲ ਕਰ ਲਓ, ਪਰ ਕਿਸੇ ਨੂੰ ਧੋਖੇ ਨਾਲ ਨਾ ਮਾਰੋ, ਈਵਨ ਉਹ ਕੁੱਤਾ ਹੀ ਹੋਵੇ।
ਕਿਸੇ ਨੂੰ ਉੱਦਾਂ ਨਾ ਮਾਰੋ ਪਏ ਧੋਖੇ ਨਾਲ। ਤੁਸੀਂ ਜਵਾਨ ਪੁੱਤ ਦੀ, ਤੁਸੀਂ ਉਹਦੇ ਕੋਈ ਮੁਕੱਦਮਾ ਕਰ ਲਓ, ਕੋਈ ਬੰਦੇ ਵੱਡੇ ਵੱਡੇ ਪਾ ਕੇ ਫੈਸਲਾ ਕਰ ਲਓ। ਪਰਮਾਤਮਾ ਕਰੇ ਐਦਾਂ ਜਿੱਦਾਂ ਸਿੱਧੂ ਮੂਸੇਵਾਲਾ ਗਿਆ ਨਾ ਦੁਨੀਆ ਤੋਂ ਜਵਾਨੀ ਵਿੱਚ, ਮੈਂ ਕਹਿੰਦੀ ਐਦਾਂ ਕਿਸੇ ਦਾ ਨਾ ਜੇ। ਪਰਮਾਤਮਾ ਉਹਦੇ ਘਰਦਿਆਂ ਨੂੰ ਮਾਨਸਿਕ ਸ਼ਾਂਤੀ ਦੇਵੇ, ਉਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਅਸੀਂ ਤਾਂ ਇਹੀ ਕਹਿ ਸਕਦੇ, ਹੁਣ ਵਾਪਸ ਤਾਂ ਲਿਆ ਨਹੀਂ ਸਕਦੇ।
ਬਹੁਤ ਸਾਰੇ ਲੋਕਾਂ ਨੇ ਉਸ ਸਮੇਂ ਮਾੜਾ ਵੀ ਕਿਹਾ, ਕਹਿੰਦੇ ਹਥਿਆਰਾਂ ਵਾਲੇ ਗੀਤ ਵਗੈਰਾ ਵਗੈਰਾ, ਅੱਜ ਵੀ ਗੱਲਾਂ ਕਰਦੇ ਨੇ, ਪਰ ਉਹਨਾਂ ਦੇ ਜਾਣ ਤੋਂ ਬਾਅਦ ਹੀ ਕਹਿੰਦੇ ਕਿ ਸਿੱਧੂ ਮੂਸੇਵਾਲੇ ਨੂੰ ਲੋਕ ਪਸੰਦ ਕਰਨ। ਜਿੱਦਾਂ ਤੁਸੀਂ ਕਿਹਾ ਕਿ ਇੱਕ ਜਵਾਨ ਪੁੱਤ ਗਿਆ ਕਿ ਹਮਦਰਦੀ ਹੋ ਗਈ, ਪਰ ਸੁਣਿਆ ਕਦੇ ਨਹੀਂ, ਫੈਨ ਨਹੀਂ ਹੈਗੇ। ਤੁਹਾਨੂੰ ਕੀ ਲੱਗਦਾ ਕਿ ਇਹ ਚੀਜ਼ਾਂ ਇੱਕ ਸਟਾਰ ਬਣ ਕੇ ਯਾਨੀ ਚਲੇ ਜਾਣਾ, ਕਿਉਂਕਿ ਕਿਤੇ ਨਾ ਕਿਤੇ ਵੈਰੀ ਵੀ ਬਣ ਜਾਂਦੇ ਨੇ, ਤੁਹਾਨੂੰ ਕੀ ਲੱਗਦਾ ਕਿ ਇੱਕ ਮਾਂ ਦਾ ਸਟਾਰ ਪੁੱਤ ਬਣ ਜੇ, ਅੱਜ ਮਾਂ ਵੀ ਡਰਦੀ ਹੈ ਕਿ ਕਿਤੇ ਰੱਬਾ ਐਦਾਂ ਦਾ ਕੋਈ ਝਟਕਾ ਨਾ ਲੱਗ ਜੇ ਜਿੱਦਾਂ ਸਿੱਧੂ ਮੂਸੇਵਾਲੇ ਨਾਲ ਹੋਇਆ?
ਦੇਖੋ ਜੀ, ਝਟਕਾ ਕਿਸੇ ਨੂੰ ਲੱਗੋ, ਹਥਿਆਰ ਰੱਖੇ ਚਾਹੇ ਕੋਈ ਕੁਛ ਰੱਖੇ, ਸਾਨੂੰ ਉਹਦੇ ਨਾਲ ਕੋਈ ਇਤਰਾਜ਼ ਨਹੀਂ। ਉਹ ਆਪਣੀ ਆਪਣੀ ਕਿਸਮਤ ਆ। ਕੋਈ ਸਟਾਰ ਬਣ ਗਿਆ, ਕੋਈ ਰਾਈਟਰ ਬਣ ਗਿਆ, ਕੋਈ ਅਨਪੜ੍ਹ ਬੰਦੇ ਜਿੱਦਾਂ ਯੂਪੀ ਦੀ ਮਾਇਆ ਦੇਵੀ ਸੀਗੀ, ਉਹਦੀ ਕਿਸਮਤ ਸੀ ਜਾਂ ਲਾਇਕ ਸੀ, ਉਹ ਮੁੱਖ ਮੰਤਰੀ ਬਣ ਗਈ। ਸ਼੍ਰੀਮਤੀ ਰਾਬੜੀ ਦੇਵੀ ਮੁੱਖ ਮੰਤਰੀ ਉਹ ਬਿਹਾਰ ਦੀ ਬਣ ਗਈ। ਉਹ ਕਰਮ ਸੀ, ਉਹਨਾਂ ਨੇ ਰਾਜ ਭੋਗਣਾ ਸੀ। ਇੱਦਾਂ ਕਿਸੇ ਨਾਲ ਦੁਸ਼ਮਣੀ ਨਾ ਕਰੋ ਵੀ ਉਹਨੂੰ ਕਿਆ ਮਿਲ ਗਿਆ, ਸਾਨੂੰ ਇਹ ਕਿਆ ਨਹੀਂ ਮਿਲਿਆ। ਇਹ ਸਾਡੇ ਕਰਮ ਆ ਜਾਂ ਸਾਡਾ ਇਹ ਜਿਹਦਾ ਇੱਦਾਂ ਜਾਨ ਖਤਮ ਨਾ ਕਿਸੇ ਦੀ ਨਾ ਕਰੋ। ਤੁਸੀਂ ਬੈਠ ਕੇ ਗੱਲ ਕਰ ਲਓ। ਜੋ ਕੁਛ ਮੰਗਣਾ ਰੱਬ ਤੋਂ, ਰੱਬ ਹਰੇਕ ਚੀਜ਼ ਦਿੰਦਾ ਜੇਕਰ ਸਾਡੀ ਨੀਅਤ ਆ। ਬੰਦੇ ਨੂੰ ਮਾਰ ਕੇ ਆਖਰ ਬੰਦਾ ਇੱਕ ਦਿਨ ਜ਼ਰੂਰ ਤੜਫਦਾ, ਆਤਮਾ ਜ਼ਰੂਰ ਆਵਾਜ਼ ਦਿੰਦੀ ਆ ਕਿ ਤੂੰ ਇਹ ਮਾੜਾ ਕੀਤਾ। ਉਸ ਲਈ ਮਾਫੀਆਂ ਨਹੀਂ ਰੱਬ ਦਿੰਦਾ, ਉਹ ਆਤਮਾ ਮਾਫੀ ਦੇਣ ਨਹੀਂ ਆਉਂਦੀ। ਇਸ ਕਰਕੇ ਜਿੱਦਾਂ ਮਾਂ ਦਾ ਉਹਦਾ ਕਲੇਜਾ ਭੁੱਜਿਆ, ਕਿਸੇ ਦਾ ਨਾ ਭੁੱਜੇ। ਮੈਂ ਤਾਂ ਇਹੀ ਕਹਿੰਦੀ, ਹੇ ਪਰਮਾਤਮਾ, ਚਾਹੇ ਉਹਨਾਂ ਦਾ ਦੂਜਾ ਬੇਟਾ ਵੀ ਹੋ ਗਿਆ, ਪਰ ਉਹ ਨਹੀਂ ਉਹਨੂੰ ਭੁੱਲਣਾ, ਉਹ ਨਹੀਂ ਭੁੱਲਣਾ।
ਫਿਰ ਤੁਸੀਂ ਕਿਉਂ ਸੋਚਿਆ ਕਿ ਇਸ ਵਾਰ ਕਿਆ ਸੋਚਿਆ ਕਿ ਬਰਸੀ ਤੇ ਜਾਣਾ ਚਾਹੀਦਾ, ਜਦ ਕਿ ਤੁਸੀਂ ਪਸੰਦ ਵੀ ਨਹੀਂ ਕਰਦੇ ਉਹਨੂੰ, ਨਾ ਫੈਨ ਉਹਨਾਂ ਗੀਤ ਜ਼ਿਆਦਾ ਸੁਣਿਆ, ਕੀ ਸੋਚਿਆ ਕਿ ਯਾਨੀ ਬਰਸੀ ਤੇ ਜਾਣਾ ਚਾਹੀਦਾ?
ਇਹ ਤਾਂ ਇੱਕ ਦਿਲਾਂ ਨੂੰ ਤਸੱਲੀਆਂ ਆ ਵੀ ਅਸੀਂ ਉਹਨੂੰ ਦੇਖ ਕੇ ਕੁਛ ਤਸੱਲੀ ਦੇਵਾਂਗੇ ਵੀ ਰੱਬ 'ਤੇ ਭਰੋਸਾ ਰੱਖ, ਤੈਨੂੰ ਰੱਬ ਸਬਰ ਦੇਵੇ, ਸੰਤੋਖ ਦੇਵੇ, ਰੱਬ ਕਿਤੇ ਵੀ ਬੇਨਿਆਈ ਨਹੀਂ ਕਰੂਗਾ। ਹੁਣ ਕਰ ਤਾਂ ਕੁਛ ਨਹੀਂ ਸਕਦੇ, ਸਿਰਫ ਤਸੱਲੀਆਂ ਹੀ ਦੇ ਸਕਦੇ ਹਾਂ, ਹੋਰ ਤਾਂ ਕੁਛ ਨਹੀਂ ਕਰ ਸਕਦੇ ਬਸ।
ਤੁਹਾਡੇ ਨਾਲ ਫਿਰ ਜੀ ਤੁਹਾਡੇ ਨਾਲ ਕਰਦਾ ਗੱਲ ਜੀ। ਤੁਹਾਡਾ ਕੀ ਨਾਂ ਜੀ?
ਮੇਰਾ ਕੁਲਵੰਤ ਹੈ ਜੀ।
ਕੁਲਵੰਤ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਸਿੱਧੂ ਮੂਸੇਵਾਲੇ ਨੂੰ ਤਾਂ ਵੈਸੇ ਸਾਰਾ ਅੱਜ ਦੇਸ਼ ਹੀ ਜਾਣਦਾ, ਪੂਰੀ ਦੁਨੀਆ ਜਾਣਦੀ ਹੈ, ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਦੀ ਜਿਹੜੀ ਤੀਸਰੀ ਬਰਸੀ ਆ ਗਈ ਹੁਣ?
ਹਾਂਜੀ, ਨਹੀਂ ਮੈਂ ਪਹਿਲੇ ਤਾਂ ਦੇਖੋ ਜੀ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਹੈ ਸਾਰਿਆਂ ਨੂੰ, ਠੀਕ ਹੈ। ਬਾਕੀ ਮੈਂ ਇੰਨਾ ਹੀ ਕਵਾਂਗੀ ਜੀ, ਕਿਸੇ ਦਾ ਦੇਖੋ ਬੱਚਾ ਨਹੀਂ ਖੋਣਾ ਚਾਹੀਦਾ। ਜੋ ਮਰਜ਼ੀ ਮੈਂ ਤੁਹਾਡੀ ਲੜਾਈਆਂ ਝਗੜੇ ਹੈਗੇ ਆ ਹਨਾ, ਤੁਸੀਂ ਵੈਸੇ ਸੁਲਝਾ ਲਓ, ਮਤਲਬ ਕਿਸੇ ਕਿਸੇ ਘਰ ਦਾ ਚਿਰਾਗ ਤੁਸੀਂ ਬੁਝਾਤਾ ਹੈ ਨਾ, ਪਲਿਆ ਪਲਾਇਆ ਬੱਚਾ ਮਾਂ ਬਾਪਾਂ ਦਾ ਚਲਾ ਗਿਆ ਹਨਾ। ਉਸ ਤੋਂ ਬਾਅਦ ਤੁਸੀਂ ਜਦੋਂ ਉਹਨਾਂ ਦੇ ਦੂਸਰਾ ਬੇਟਾ ਹੋਇਆ ਕੁਛ ਉਹ ਗਲਤ ਗਲਤ ਕਮੈਂਟ ਪਾ ਰਹੇ ਆ, ਮਤਲਬ ਇੰਸਟਾਗ੍ਰਾਮ 'ਤੇ ਵੀ ਕਈ ਜਗ੍ਹਾ ਪੜ੍ਹਿਆ। ਪਰ ਵੈਸੇ ਮੈਂ ਗਾਣੇ ਉਹਨਾਂ ਦੇ ਸੁਣੇ ਹੈ, ਸਿੱਧੂ ਮੂਸੇਵਾਲੇ ਦੇ ਗਾਣੇ ਮੈਂ ਸੁਣੇ ਆ। ਉਹਦਾ ਕੋਈ ਨੁਕਸਾਨ ਨਹੀਂ ਹੈ ਕੁਛ, ਉਹ ਗਲਤ ਨਹੀਂ ਬੋਲਦਾ ਸੀਗਾ, ਸਿਰਫ ਸੱਚਾਈ ਨਾਲ ਸਾਹਮਣਾ ਕਰਵਾਉਂਦਾ ਸੀਗਾ ਲੋਕਾਂ ਦਾ ਵੀ ਸੱਚਾਈ ਇਹ ਆ।
ਵੀ ਸੱਚਾਈ ਲੁਕੋਈ ਜਾਂਦੀ ਹੈ। ਬਸ ਉਹ ਸੱਚਾਈ ਸਾਹਮਣੇ ਆਏਗੀ, ਲੋਕਾਂ ਨੂੰ ਬਰਦਾਸ਼ਤ ਨਹੀਂ ਹੁੰਦੀ ਹੈਗੀ ਹੈ, ਉਹਦਾ ਹੀ ਉਹਨੂੰ ਨਤੀਜਾ ਭੁਗਤਣਾ ਪਿਆ, ਹੋਰ ਕੁਝ ਨਹੀਂ।
ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਉਹ ਬੇਬਾਕੀ ਦੇ ਨਾਲ ਉਹਦੀ ਕਲਮ ਲਿਖਦੀ ਸੀ, ਗਾਉਂਦੀ ਸੀ, ਤੁਹਾਨੂੰ ਲੱਗਦਾ ਕਿ ਉਹਦਾ ਬੇਬਾਕ ਹੋਣਾ ਹੀ, ਬੇਧੜਕ ਹੋਣਾ ਹੀ, ਬੇਡਰ ਹੋਣਾ ਹੀ ਉਹਨੂੰ ਮਰਾ ਗਿਆ?
ਹਾਂਜੀ, ਇਹ ਤਾਂ ਇਹ ਸੱਚਾਈ ਹੈ ਜੀ, ਕਿਉਂਕਿ ਉਹ ਡਰਦਾ ਨਹੀਂ ਸੀ ਕਿਸੇ ਤੋਂ ਵੀ, ਹੈ ਨਾ। ਉਹਨੇ ਜੋ ਲਿਖਿਆ ਸੱਚਾਈ ਲਿਖੀ, ਦਿਲੋਂ ਲਿਖਿਆ, ਜੋ ਬਚਪਨ ਤੋਂ ਦੇਖਦਾ ਆ ਰਿਹਾ ਸੀ ਉਹਨੇ ਉਹੀ ਸਾਰਾ ਕੁਝ ਲਿਖਿਆ, ਆਪਣੇ ਗਾਣਿਆਂ 'ਚ ਉਹੀ ਗਾਇਆ ਉਹਨੇ, ਹੈ ਨਾ। ਉਹ ਜਿਨ੍ਹਾਂ ਦੇ ਉੱਪਰ ਡਿਪੈਂਡ ਕਰਦਾ ਸੀਗਾ ਕੁਝ, ਉਹਨਾਂ ਲੋਕਾਂ ਨੂੰ ਹਜਮ ਨਹੀਂ ਹੋਇਆ, ਇਸ ਕਰਕੇ ਉਹ ਵਿਚਾਰਾ ਦੁਨੀਆ ਤੋਂ ਚਲਾ ਗਿਆ, ਠੀਕ ਹੈ ਨਾ।
ਬਾਬੀ, ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਤੁਸੀਂ ਇੰਨੇ ਬਜ਼ੁਰਗ ਹੋ ਗਏ, ਤੁਸੀਂ ਕੀ ਸੋਚਿਆ ਕਿ ਬਰਸੀ ਤੇ ਜਾਣਾ ਚਾਹੀਦਾ?
ਉਹ ਮੇਰਾ ਇੱਕ ਫਰੈਂਡ ਹੈਗਾ ਜੀ, ਉਹ ਕਹਿੰਦੇ ਸੀ ਆਪਾਂ ਜਾਣਾ ਚਾਹੁੰਦੇ ਹਾਂ, ਅਤੇ ਮੈਂ ਕਿਹਾ ਚਲੋ ਭਾਈ ਚਲੇ ਚੱਲਦੇ ਹਾਂ, ਅਤੇ ਅਸੀਂ ਸਾਡਾ ਵਿਚਾਰ ਬਣ ਗਿਆ ਜਾਣ ਦਾ।
ਤੁਹਾਡੇ ਦੋਸਤ ਕੀ ਕਰਦੇ ਆ?
ਉਹ ਫੈਕਟਰੀ 'ਚ ਲੱਗਿਆ ਇੱਥੇ ਗਿਆਰਾਂ ਫੇਸ 'ਚ।
ਨਹੀਂ, ਤੁਸੀਂ ਫਿਰ ਕਦੇ ਸਿੱਧੂ ਦੇ ਗੀਤ ਸੁਣੇ ਆ?
ਨਹੀਂ, ਮੈਂ ਨਹੀਂ ਸੁਣਿਆ, ਮੈਂ ਮੈਂ ਨਹੀਂ ਸੁਣਿਆ
ਬਸ ਇਦਾਂ ਹੀ ਮੈਂ ਮੈਂ ਬਣਾ ਕੇ ਜਾਣਾ?
ਜੀ, ਮੈਂ ਨਹੀਂ ਸੁਣਿਆ। ਉਹ ਤਾਂ ਕਾਫੀ ਮਸ਼ਹੂਰ ਹੈ, ਯਾਨੀ ਕਿ ਉਹ ਬੜਾ ਉਹ ਲਾਈਕ ਪਸੰਦ ਕਰਦਾ ਵੈਸੇ ਉਹ, ਜਿਹਨੇ ਜਾਣਾ ਨਾਲ ਮੇਰੇ, ਅਤੇ ਉਹ ਪਸੰਦ ਕਰਦਾ ਕਾਫੀ।
ਅੱਛਾ, ਉਹਨਾਂ ਦੇ ਨਾਲ ਜਾ ਰਹੇ ਹੋ।
ਉਹਨਾਂ ਦੇ ਨਾਲ ਜਾਣਾ, ਤਾਂ ਮੈਂ ਤੁਹਾਨੂੰ ਤਾਂ ਕਰਕੇ ਕਿਹਾ ਸੀ ਵੀ ਲੋਕੇਸ਼ਨ ਪਾ ਦਿਓ।
ਬਹੁਤ ਵਧੀਆ ਵਧੀਆ ਤੁਸੀਂ ਗੱਲਬਾਤ ਕੀਤੀ।
ਉਹ ਜਾਣਾ।
ਅੱਛਾ, ਤੁਸੀਂ ਕੀ ਕਰਦੇ ਹੋ ਜੀ?
ਮੈਂ ਇੱਕ ਹਾਊਸ ਵਾਈਫ ਹਾਂ, ਮੈਂ ਏਅਰ ਡਿਫੈਂਸ ਪਰਸਨ ਦੀ ਧੀ ਹਾਂ, ਡਿਫੈਂਸ ਪਰਸਨ ਦੀ ਬੀਵੀ ਹਾਂ। ਮੈਂ ਤਾਂ ਇਹੀ ਕਹੂੰਗੀ, ਕਿਸੇ ਦੀ ਤਰੱਕੀ ਦੇਖ ਕੇ ਗੁੱਸੇ 'ਚ ਨਾ ਆਓ, ਕਿਸੇ ਦੀ ਗਰੀਬੀ ਦੇਖ ਕੇ ਹੱਸੋ ਨਾ। ਜੋ ਕੁਛ ਦੇਣਾ ਉਸ ਤੁਹਾਨੂੰ ਸੱਚਾਈ ਨੇ ਦੇਣਾ ਆ, ਜੋ ਕੁਛ ਦੇਣਾ ਤੁਹਾਡੀ ਮਿਹਨਤ ਨੇ ਦੇਣਾ। ਅਸੀਸਾਂ ਜ਼ਰੂਰ ਲਓ ਸਭ ਤੋਂ।
ਅੱਛਾ, ਤੁਸੀਂ ਜਿਸ ਤਰ੍ਹਾਂ ਤੁਸੀਂ ਦੇ ਸ਼ੌਕ ਕੀ ਕੀ ਨੇ ਤੁਹਾਡੇ? ਕਿਉਂਕਿ ਇਸ ਉਮਰ ਦੇ ਵਿੱਚ ਮੈਂ ਜਿੱਦਾਂ ਗੱਲ ਕੀਤੀ, ਕਹਿੰਦੇ ਕਿ ਤੁਸੀਂ ਰਾਈਟਰ ਹੋ, ਹਾਂ, ਹੋਰ ਇਸ ਤੋਂ ਇਲਾਵਾ ਹੋਰ ਕੀ ਸ਼ੌਕ?
ਬਸ ਇਹੀ ਸ਼ੌਂਕ ਆ ਵੀ ਮੈਂ ਤਾਂ ਸਾਰਿਆਂ ਨੂੰ ਇਹੀ ਪ੍ਰਚਾਰ ਕਰਨਾ ਚਾਹੁੰਦੀ ਹਾਂ ਵੀ ਲੋਕੋ, ਬੱਚਿਆਂ ਨੂੰ ਆਪਣੇ ਨੂੰ ਨਸ਼ਿਆਂ ਤੋਂ ਦੂਰ ਰੱਖੋ ਅਤੇ ਆਪਣਾ ਦਾਨ ਪੁੰਨ ਕਰੋ, ਰੱਬ ਤੋਂ ਡਰੋ। ਬੱਚੇ ਜਿਹੜੇ ਆ ਉਹ ਆਪਣੀ ਮਾਂ ਦਾ ਕਹਿਣਾ ਮੰਨਣ, ਉਹ ਪੁੱਠੀ ਕਹੇ ਤਾਂ ਪੁੱਠੀ ਦੀ ਵੀ ਸਿੱਧੀ ਬਣ ਜਾਂਦੀ ਆ। ਇਹ ਨਾ ਸੋਚੋ ਮੇਰੀ ਮਾਂ ਤਾਂ ਪੜ੍ਹੀ ਹੋਈ ਨਹੀਂ, ਮੇਰੀ ਮਾਂ ਤਾਂ ਅਨਪੜ੍ਹ ਵਾ। ਮਾਂ ਇੱਕ ਦੇਖੋ, ਰੱਬ ਦੀਆਂ ਤਾਂ ਅਸੀਂ ਤਸਵੀਰਾਂ ਦੇਖੀਆਂ, ਸੁਣਿਆ ਮਿਥਿਹਾਸ, ਅਸੀਂ ਦੇਖਿਆ ਨਹੀਂ ਰੱਬ ਨੂੰ, ਪਰ ਜਿਹੜੀ ਮਾਂ ਆ, ਰੱਬ ਦੇ ਮੂਹਰੇ ਤਾਂ ਅਸੀਂ ਅਰਦਾਸ ਕਰਦੇ ਹਾਂ ਕਿ ਸਾਨੂੰ ਆਹ ਦੇ, ਵੋ ਦੇ, ਲੇਕਿਨ ਮਾਂ ਤਾਂ ਸਾਨੂੰ ਦਿੰਦੀ ਆ। ਇਹ ਤਾਂ ਸਾਕਸ਼ਾਤ ਰੱਬ ਆ। ਇਸ ਰੱਬ ਦੀ ਪੂਜਾ ਕਰੋ ਤੁਸੀਂ, ਕਿਸੇ ਮੰਦਰ ਗੁਰਦੁਆਰੇ ਜਾਣ ਦੀ ਲੋੜ ਨਹੀਂ, ਕੋਈ ਕੁਛ ਨਹੀਂ, ਤੁਹਾਨੂੰ ਰੱਬ ਹਰ ਇੱਕ ਚੀਜ਼ ਦਊਗਾ।
ਗੱਲ ਸਹੀ ਹੈ ਜੀ। ਜਿਸ ਤਰ੍ਹਾਂ ਉਹ ਗੱਲ ਕਰ ਰਹੇ ਸੀ ਦੂਜੇ ਲੇਡੀ, ਉਹ ਗੱਲ ਕਰ ਰਹੇ ਸੀ, ਕਹਿੰਦੇ ਕਿ ਜਿੱਦਾਂ ਦੂਜਾ ਬੱਚਾ ਵੀ ਹੋ ਗਿਆ, ਤੁਸੀਂ ਵੀ ਗੱਲ ਕਹੀ ਹੈ, ਪਰ ਬਹੁਤ ਸਾਰੇ ਲੋਕਾਂ ਨੇ ਉੱਥੇ ਮਾੜਾ ਵੀ ਆਖਿਆ, ਕਹਿੰਦੇ ਇਸ ਉਮਰ ਦੇ ਵਿੱਚ ਬੱਚਾ ਪੈਦਾ ਕਰ ਲਿੱਤਾ, ਇਹ ਹੈ। ਬਹੁਤ ਸਾਰੇ ਲੋਕਾਂ ਨੇ ਗਲਤ ਕਮੈਂਟ ਵੀ ਕਸੇ, ਤੁਸੀਂ ਕੀ ਕਹਿਣਾ ਚਾਹੋ?
ਦੇਖੋ ਜੀ, ਸਾਨੂੰ ਗਲਤ ਕਿਸੇ ਨੂੰ ਨਹੀਂ ਕਹਿਣਾ ਚਾਹੀਦਾ। ਜਦ ਸਭ ਕੁਛ ਰੱਬ ਦੇ ਹੱਥ ਵਾ, ਤੁਸੀਂ ਬੰਦਿਆਂ ਨੂੰ ਗਲਤ ਕਿਉਂ ਕਹਿੰਦੇ ਆ? ਜੇ ਅਸੀਂ ਕਿਸੇ ਨੂੰ ਅਸੀਸਾਂ ਨਹੀਂ ਦੇਣੀਆਂ, ਕਿਸੇ ਦਾ ਚੰਗਾ ਨਹੀਂ ਸੋਚਣਾ, ਸਾਨੂੰ ਕੀ ਹੱਕ ਆ ਕਿਸੇ ਦੀ ਬੇਇੱਜ਼ਤੀ ਕਰ ਜੋ ਇਹਨੇ ਕੱਪੜੇ ਕਿੱਦਾਂ ਦੇ ਪਾਏ, ਇਹਨੇ ਬੱਚਾ ਕਿਹੜੀ ਉਮਰ 'ਚ ਜੰਮਿਆ, ਊਟ ਪਟਾਂਗ ਜੋ ਮਰਜ਼ੀ ਕੋ ਕਹੋ, ਇਹ ਸ਼ਕਲ ਦਾ ਸੋਹਣਾ ਨਹੀਂ, ਇਹ ਫਲਾਨਾ, ਕਿਸੇ ਦਾ ਕੋਈ ਕਮੈਂਟ ਨਾ ਕਰੋ। ਸਿਰਫ ਅਸੀਸਾਂ ਦਿਓ ਜੇ ਦੇ ਸਕਦੇ ਆ, ਚੰਗੇ ਰਸਤੇ ਪਾਓ ਕਿਸੇ ਨੂੰ ਪਾ ਸਕਦੇ ਆ, ਦਾਨ ਪੁੰਨ ਕਰੋ, ਰੱਬ ਤੋਂ ਡਰੋ, ਕਿਸੇ ਤੋਂ ਬਦਦੁਆ ਨਾ ਲਓ। ਬਦਦੁਆ ਜ਼ਰੂਰ ਲੱਗਦੀ ਆ। ਮੈਂ ਤਾਂ ਇਹ ਕਹੂੰਗਾ ਅਸੀਸਾਂ ਵੀ ਲੱਗਦੀਆਂ, ਬਦਅਸੀਸਾਂ ਵੀ ਲੱਗਦੀਆਂ। ਦੇਖੋ, ਨਾ ਪੜ੍ਹਾਈ ਦਾ ਸੁੱਖ ਵਾ, ਨਾ ਪੈਸੇ ਦਾ ਸੁੱਖ ਵਾ, ਸੁੱਖ ਹੈਗਾ ਆਪਣੀ ਕਿਸਮਤ ਦਾ। ਸਭ ਤੋਂ ਵੱਡੀ ਇਹ ਗੱਲ ਆ, ਠੀਕ ਆ, ਹਰੇਕ ਕਿਰਤ ਕਰੋ ਤੁਸੀਂ, ਹਰੇਕ ਗੁਣ, ਸਭ ਗੁਣ ਹੋਣੇ ਚਾਹੀਦੇ ਬੰਦੇ 'ਚ, ਪਰ ਇੱਕ ਗੱਲ ਆ, ਅਸੀਸਾਂ ਤੋਂ ਬਗੈਰ ਨਹੀਂ ਕੰਮ ਬਣਦਾ। ਚਾਹੇ ਤੁਸੀਂ ਕੁਛ ਕਰ ਲਓ, ਅਸੀਸਾਂ ਤੁਸੀਂ ਲਓਗੇ ਤੁਹਾਨੂੰ ਪਤਾ ਵੀ ਨਹੀਂ ਲੱਗੂਗਾ, ਰਾਤ ਨੂੰ ਟੈਨਸ਼ਨ ਫਰੀ ਹੋ ਕੇ ਸੌਂਗੇ, ਕਿਉਂਕਿ ਰੱਬ ਨੂੰ ਤੁਸੀਂ ਹਿਸਾਬ ਦਿੰਦੇ ਆ ਕਿ ਅੱਜ ਤੁਸੀਂ ਚੰਗਾ ਕਿੰਨਿਆਂ ਦਾ ਕੀਤਾ, ਮਾੜਾ ਕਦੋਂ ਕੀਤਾ। ਜਦੋਂ ਅਸੀਂ ਗੁਰੂ ਦੀਕਸ਼ਾ ਲਈ ਸੀ, ਸਾਡੇ ਗੁਰੂ ਜੀ ਨੇ ਸਾਨੂੰ ਇੱਕੋ ਚੀਜ਼ ਦੱਸੀ ਸੀ ਕਿ ਚਾਹੇ ਜੋਤ ਬੱਤੀਆਂ ਤੁਸੀਂ ਕਰਦੇ ਆ, ਇਹ ਘਰ ਦੀ ਸ਼ੁੱਧੀ ਵਾਸਤੇ ਆ, ਚਾਹੇ ਤੁਸੀਂ ਦਾਨ ਪੁੰਨ ਕਰਦੇ ਆ ਜਾਂ ਇਹ ਕੁਛ ਵੀ ਹੋਰ ਵੀ ਕਰਦੇ ਆ, ਉਹ ਵੀ ਹਿੰਮਤ ਹੋਊਗੀ ਦਾਨ ਤਾਂ ਹੀ ਕਰੋਗੇ। ਰਾਤ ਨੂੰ ਸੌਣ ਲੱਗੇ ਇੱਕ ਹਿਸਾਬ ਜ਼ਰੂਰ ਕਰਨਾ ਕਿ ਅੱਜ ਕਿੰਨਿਆਂ ਦਾ ਚੰਗਾ ਕੀਤਾ, ਕਿੰਨਿਆਂ ਦਾ ਮਾੜਾ ਕੀਤਾ। ਜੇ ਕੱਲ੍ਹ ਨੂੰ ਦਸਾਂ ਦਾ ਕੀਤਾ ਸੀ, ਅੱਜ ਨੌਆਂ ਦਾ ਕਰ ਦਿਓ, ਅੱਠ ਦਾ, ਉਹ ਗਿਣਤੀ ਘਟਦੀ ਘਟਦੀ ਘਟ ਜੂਗੀ। ਇਸ ਕਰਕੇ ਮੈਂ ਤਾਂ ਇਹ ਕਹੂੰਗੀ ਬੇਟੇ ਸਾਰੇ ਜਣੇ ਤੁਸੀਂ ਅਸੀਸਾਂ ਜ਼ਰੂਰ ਲਓ, ਬਸ। ਹੋਰ
ਇੱਕ ਮਿੰਟ ਤੁਹਾਡਾ ਹੋਰ ਲਵਾਂਗੇ। ਜਿਸ ਤਰੀਕੇ ਦੇ ਨਾਲ ਸਿੱਧੂ Moosewale ਦੇ ਡੈਡੀ ਨੇ ਹੁਣ ਐਲਾਨ ਕਰਤਾ ਕਿ ਕਿ ਇਨਸਾਫ ਨਹੀਂ ਮਿਲਿਆ, ਪਰ ਮੈਨੂੰ ਹੁਣ ਕਹਿੰਦੇ ਯਾਨੀ ਚੋਣਾਂ ਲੜਨੀਆਂ ਪੈਣਗੀਆਂ, ਹੁਣ ਸਤਾਈ ਦੇ ਵਿੱਚ ਉਹ ਕਹਿੰਦੇ ਮੈਂ ਵਿਧਾਨ ਸਭਾ ਦੀਆਂ ਚੋਣਾਂ ਲੜਾਂਗਾ, ਤੁਹਾਡੀ ਕੀ ਸੋਚ ਹੈ ਇਸ ਤੇ?
ਦੇਖੋ ਜੀ, ਇਹ ਤਾਂ ਉਹਨਾਂ ਦਾ ਪਰਸਨਲ ਮਾਮਲਾ ਆ। ਮੈਂ ਤਾਂ ਇਹ ਕਹੂੰਗੀ ਵੀ ਜਦੋਂ ਬੰਦੇ ਦਾ ਜਵਾਨ ਪੁੱਤ ਚਲ ਗਿਆ, ਉਹਦੇ ਦਿਮਾਗ ਵਿੱਚ ਕੀ ਕੀ ਆਉਂਦਾ ਉਹ ਅਸੀਂ ਰੋਕ ਨਹੀਂ ਸਕਦੇ, ਉਹਦੀਆਂ ਗੱਲਾਂ ਉਹਦੇ ਰੱਬ ਨਾਲ ਆ। ਚਲੋ ਮੈਂ ਤਾਂ ਕਹਿੰਦੀ ਜੋ ਵੀ ਉਹਨਾਂ ਦਾ ਤਰੀਕਾ ਹੈਗਾ, ਪਰਮਾਤਮਾ ਉਹਦੇ ਮਨ ਨੂੰ ਸ਼ਾਂਤੀ ਦੇਵੇ, ਬਸ ਮੈਂ ਤਾਂ ਇਹੀ ਕਹੂੰਗੀ, ਪਰਮਾਤਮਾ ਉਹਨੂੰ ਸ਼ਾਂਤੀ ਦੇਵੇ।
ਮੈਂ ਸੌਰੀ, ਤੁਹਾਡਾ ਨਾਂ ਨਹੀਂ ਪੁੱਛਿਆ ਸੀ ਪਹਿਲਾਂ।
ਮੇਰਾ ਨਾਮ ਸ਼ਿਕਸ਼ਾ ਸ਼ਰਮਾ।
ਸ਼ਿਕਸ਼ਾ ਸ਼ਰਮਾ, ਸੋ ਧੰਨਵਾਦ ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲਬਾਤ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ channel sattrang ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਬਲਵਿੰਦਰ ਆਰੇ ਦੇ ਨਾਲ ਸੋਨੂ ਜਾਂਸਲੇ ਦੀ ਰਿਪੋਰਟ, ਮੋਹਾਲੀ।